ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਕੜ੍ਹੀ, ਜਿਹਦੇ ਲਈ ਮੈਂ ਕੱਟੇ ਆ ਆਲੂ, ਪਿਆਜ਼ ਤੇ ਇੱਕ ਹਰੀ ਮਿਰਚ ਤੇ ਇੱਕ ਆਪਾਂ ਥੋੜ੍ਹਾ ਜਿਹਾ ਲਿਆ ਆ ਲਸਣ। ਤੇ ਇੱਧਰ ਆਪਾਂ ਪਕੌੜਿਆਂ ਲਈ ਤਿਆਰ ਕੀਤਾ ਬੈਟਰ, ਜਿਹਦੇ ਵਿੱਚ ਮੈਂ ਵੇਸਣ, ਆਲੂ, ਪਿਆਜ਼, ਨਮਕ, ਮਿਰਚ, ਮਸਾਲਾ ਤੇ ਥੋੜ੍ਹੀ ਜਿਹੀ ਅਜਵਾਇਣ ਪਾਈ ਹੈ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਕੜ੍ਹੀ ਬਣਾਉਣੀ। ਲਓ ਜੀ, ਪਹਿਲਾਂ ਆਪਾਂ ਪਾਵਾਂਗੇ ਜੀਰਾ। ਜੀਰਾ ਆਪਣਾ ਤੜਕ ਗਿਆ ਤੇ ਹੁਣ ਆਪਾਂ ਪਾਵਾਂਗੇ ਆਲੂ ਪਿਆਜ਼। ਲਓ ਜੀ, ਲਸਣ ਮੈਂ ਪਾਣਾ ਭੁੱਲ ਗਈ ਸੀ, ਇਸ ਕਰਕੇ ਆਪਾਂ ਪਿਆਜ਼ਾਂ ਨੂੰ ਸਾਈਡਾਂ ਤੇ ਕਰਕੇ ਤੇ ਮੈਂ ਪਾਉਣ ਲੱਗੀ ਹਾਂ ਇੱਥੇ ਲਸਣ। ਥੋੜ੍ਹਾ ਜਿਹਾ ਭੁੱਜੂਗਾ। ਮੈਂ ਲਸਣ ਪਾਣਾ ਭੁੱਲ ਗਈ ਸੀ। ਇਹ ਥੋੜ੍ਹਾ ਜਿਹਾ ਭੁੱਜ ਜੂਗਾ, ਫਿਰ ਆਪਾਂ ਇਹਨੂੰ ਮਿਕਸ ਕਰ ਦਾਂਗੇ। ਲਓ ਜੀ, ਲਸਣ ਆਪਣਾ ਭੁੰਨ ਗਿਆ। ਹੁਣ ਆਪਾਂ ਕਰ ਦਾਂਗੇ ਇਕੱਠਾ ਮਸਾਲੇ ਨੂੰ। ਆਪਣਾ ਹੁਣ ਪਿਆਜ਼ ਭੁੱਜ ਗਏ ਤੇ ਹੁਣ ਆਪਾਂ ਪਾਵਾਂਗੇ ਮਸਾਲੇ: ਨਮਕ, ਹਲਦੀ, ਮਿਰਚ, ਧਨੀਆ ਪਾਊਡਰ ਤੇ ਗਰਮ ਮਸਾਲਾ। ਇੱਧਰ ਆਪਾਂ ਜੀ ਇਹ ਦਹੀਂ ਦੇ ਵਿੱਚ ਵੇਸਣ ਮਿਕਸ ਕਰ ਲਿਆ, ਘੋਲ ਤਿਆਰ ਕਰ ਲਿਆ। ਹੁਣ ਆਪਾਂ ਇਹਨੂੰ ਪਾਵਾਂਗੇ ਮਸਾਲੇ ਵਿੱਚ। ਥੋੜ੍ਹਾ ਜਿਹਾ ਪਾਣੀ ਇਹਦੇ 'ਚ ਆਪਾਂ ਹੋਰ ਪਾਵਾਂਗੇ। ਇੱਧਰ ਆਪਣਾ ਤੇਲ ਗਰਮ ਹੋ ਗਿਆ ਜੀ, ਇਹਦੇ 'ਚ ਕੱਢਾਂਗੇ ਪਕੌੜੇ। ਲਓ ਜੀ, ਆਪਣੇ ਪਕੌੜੇ ਵੀ ਤਿਆਰ ਹੋ ਰਹੇ ਆ ਤੇ ਇੱਧਰ ਆਪਾਂ ਕੜ੍ਹੀ ਵੀ ਆਪਣੀ ਬਣ ਰਹੀ ਹੈ। ਲਓ ਜੀ, ਕੜ੍ਹੀ ਆਪਣੀ ਰਿੱਝੀ ਆ ਰਹੀ ਆ, ਕੜ੍ਹ ਕੜ੍ਹ ਕੇ ਕੜ੍ਹੀ ਬਣੂਗੀ। ਇੱਧਰ ਆਪਾਂ ਰੱਖੇ ਹੋਏ ਰਾਈਸ ਤੇ ਆ ਆਪਣੇ ਬਣ ਗਏ ਪਕੌੜੇ। ਤੇ ਕੜ੍ਹੀ ਦੇ ਵਿੱਚ ਹੁਣ ਆਪਾਂ ਪਾਵਾਂਗੇ ਕਸੂਰੀ ਮੇਥੀ, ਇਹਦੇ ਨਾਲ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ ਕੜ੍ਹੀ 'ਚ। ਲਓ ਜੀ, ਕੜ੍ਹੀ ਆਪਣੀ ਹੋ ਗਈ ਤਿਆਰ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਪਕੌੜੇ। ਲਓ ਜੀ।
ਤੇ ਇੱਧਰ ਆਪਣੇ ਰਾਈਸ ਵੀ ਤਿਆਰ ਹੋ ਗਏ। ਤੇ ਕੜੀ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਜ਼ਰੂਰ ਕਰਿਓ ਤੇ ਜ਼ਰੂਰ ਦੱਸਿਓ, ਲਾਈਕ ਵੀ ਕਰ ਦਿਓ।